ਕੌਣ ਹੈ ਅਮਰੀਕਾ ਦੀ ਸਪੈਸ਼ਲ ਯੂਨਿਟ ਡੈਲਟਾ ਫੋਰਸ, ਜਿਸ ਨੇ ਘਰੋਂ ਚੁੱਕ ਲਿਆ ਵੈਨੇਜ਼ੁਏਲਾ ਦਾ ਰਾਸ਼ਟਰਪਤੀ, ਢਾਹ 'ਤਾ ਮਾਦੁਰੋ ਦਾ ਕਿਲ੍ਹਾ, ਕਿਵੇਂ ਦਿੱਤਾ ਇਸ ਖਤਰਨਾਕ ਆਪਰੇਸ਼ਨ ਨੂੰ ਅੰਜਾਮ? ਅਮਰੀਕਾ ਨੇ ਵੈਨੇਜ਼ੁਏਲਾ ਦੇ ਵਿੱਚ ਰਾਸ਼ਟਰਪਤੀ ਦੇ ਘਰ ਵਿੱਚ ਦਾਖਲ ਹੋ ਕੇ ਰਾਸ਼ਟਰਪਤੀ ਮਾਦੁਰੋ ਨੂੰ ਚੁੱਕ ਲਿਆ ਤੇ ਉੱਥੋਂ ਦੀਆਂ ਸੁਰੱਖਿਆ ਏਜੰਸੀਆਂ ਅਤੇ ਸਿਕਿਉਰਿਟੀ ਕੁਝ ਨਹੀਂ ਕਰ ਸਕੀ। ਕਿਸੇ ਦੇਸ਼ ਦੇ ਰਾਸ਼ਟਰਪਤੀ ਦੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਹੁੰਦੀ ਹੈ। ਇਹ ਜਿਹੀ ਸਿਕਿਉਰਿਟੀ ਜਿਸ ਨੂੰ ਸੰਨ੍ਹ ਲਾਉਣਾ ਕੋਈ ਸੌਖਾ ਕੰਮ ਨਹੀਂ, ਪਰ ਅਮਰੀਕਾ ਤਾਂ ਅਮਰੀਕਾ ਹੈ। ਅਮਰੀਕਾ ਨੇ ਰਾਸ਼ਟਰਪਤੀ ਮਾਦੁਰੋ ਨੂੰ ਫੜਨ ਲਈ ਫੁੱਲ ਪ੍ਰੂਫ ਪਲਾਨ ਬਣਾਇਆ। ਇਸ ਲਈ ਅਮਰੀਕਾ ਵਿੱਚ ਮਾਦੁਰੋ ਦਾ ਰਾਸ਼ਟਰਪਤੀ ਭਵਨ ਦਾ ਮਾਡਲ ਬਣਾਇਆ ਗਿਆ ਅਤੇ ਹਮਲੇ ਤੋਂ ਪਹਿਲਾਂ ਇੱਥੇ ਦਿਨ ਰਾਤ ਪ੍ਰੈਕਟਿਸ ਕੀਤੀ ਗਈ। ਇੰਨਾ ਹੀ ਨਹੀਂ, CIA ਦੀ ਇੱਕ ਸੀਕ੍ਰੇਟ ਟੀਮ ਵੈਨੇਜ਼ੁਏਲਾ ਦੇ ਵਿੱਚ ਭੇਸ ਬਦਲ ਕੇ ਦਾਖਲ ਹੋਈ ਅਤੇ ਕਈ ਮਹੀਨਿਆਂ ਤੱਕ ਕਾਰਾਕਸ ਦੀਆਂ ਗਲੀਆਂ ਦੇ ਵਿੱਚ ਛਿਪ ਕੇ ਰਹੀ। ਅਮਰੀਕਾ ਦਾ ਇੱਕ ਕਰੀਬੀ ਇਨਸਾਈਡਰ ਮਾਦੁਰੋ ਦੇ ਸਰਕਲ ਵਿੱਚ ਸੀ। ਉਸਨੇ ਇਸ ਆਪਰੇਸ਼ਨ ਲਈ ਕਾਫੀ ਟਿਪਸ ਦਿੱਤੇ। ਇਸ ਪੂਰੀ ਟੀਮ ਨੇ ਮਾਦੁਰੋ ਦੀ ਕੱਲੀ-ਕੱਲੀ ਹਰਕਤ ਉੱਤੇ ਨਜ਼ਰ ਰੱਖੀ, ਇੱਥੋਂ ਤੱਕ ਕਿ ਮਾਦੁਰੋ ਦੇ ਕੁੱਤੇ ਅਤੇ ਬਿੱਲੀਆਂ ਦੀਆਂ ਹਰਕਤਾਂ ਤੱਕ ਵੀ ਨੋਟ ਕੀਤੀਆਂ ਗਈਆਂ। ਜੇਕਰ ਇਸ ਟੀਮ ਦੇ ਕੋਲੋਂ ਥੋੜ੍ਹੀ ਜਿਹੀ ਵੀ ਗਲਤੀ ਹੋ ਜਾਂਦੀ ਤੇ ਇਹਨਾਂ ਦੇ ਵਿੱਚੋਂ ਕਿਸੇ ਦਾ ਮਾਰਿਆ ਜਾਣਾ ਪੱਕਾ ਸੀ। ਸਪੈਸ਼ਲ ਯੂਨਿਟ ਡੈਲਟਾ ਫੋਰਸ ਨੇ ਕਿਵੇਂ ਇਸ ਖਤਰਨਾਕ ਆਪਰੇਸ਼ਨ ਨੂੰ ਦਿੱਤਾ ਅੰਜਾਮ? ਇਸ ਖਤਰਨਾਕ ਆਪਰੇਸ਼ਨ ਦੀ ਜ਼ਿੰਮੇਵਾਰੀ ਅਮਰੀਕਾ ਨੇ ਸਭ ਤੋਂ ਖਤਰਨਾਕ ਸਪੈਸ਼ਲ ਯੂਨਿਟ ਡੈਲਟਾ ਫੋਰਸ ਨੂੰ ਦਿੱਤੀ। ਇਸ ਆਪਰੇਸ਼ਨ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਚੂਕ ਨਾ ਹੋ ਜਾਵੇ, ਇਸ ਲਈ ਅਮਰੀਕਾ ਦੀ ਕੈਂਟਕੀ ਸ਼ਹਿਰ ਦੇ ਵਿੱਚ ਜੁਆਇੰਟ ਸਪੈਸ਼ਲ ਆਪਰੇਸ਼ਨ ਕਮਾਂਡ ਨੇ ਮਾਦੁਰੋ ਦੇ ਰਾਸ਼ਟਰਪਤੀ ਭਵਨ ਦਾ ਫੁੱਲ ਸਕੇਲ ਮਾਡਲ ਬਣਾਇਆ ਅਤੇ ਹਮਲੇ ਦੀ ਪ੍ਰੈਕਟਿਸ ਕੀਤੀ। ਇਸ ਮਿਸ਼ਨ ਨੂੰ ਨਾਮ ਦਿੱਤਾ ਗਿਆ ਆਪਰੇਸ਼ਨ ਐਬਸੋਲਿਊਟ ਰਿਜ਼ੋਲਵ, ਯਾਨੀ ਕਿ ਪੂਰੀ ਤਰ੍ਹਾਂ ਨਾਲ ਸਮੱਸਿਆ ਦਾ ਹੱਲ। ਇਸ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਪਹਿਲਾਂ ਕਮਾਂਡੋਜ਼ ਨੇ ਦਿਨ ਰਾਤ ਪ੍ਰੈਕਟਿਸ ਕੀਤੀ। ਸਟੀਲ ਦੇ ਦਰਵਾਜ਼ੇ ਤੋੜਨ ਦੀ ਸਪੀਡ, ਹਨੇਰੇ ਵਿੱਚ ਨੈਵੀਗੇਟ ਕਰਨਾ ਅਤੇ ਹਰ ਸੰਭਾਵਿਤ ਖਤਰੇ ਦੀ ਤਿਆਰੀ ਕੀਤੀ ਗਈ। ਟਰੰਪ ਨੇ 25 ਜਨਵਰੀ ਨੂੰ ਹੀ ਵੈਨੇਜ਼ੁਏਲਾ ਉੱਤੇ ਹਮਲੇ ਦੀ ਆਗਿਆ ਦੇ ਦਿੱਤੀ, ਪਰ ਹਮਲੇ ਕਰਨ ਦੇ ਸਹੀ ਸਮੇਂ ਦਾ ਫੈਸਲਾ ਪੈਂਟਾਗਨ ਦੇ ਅਧਿਕਾਰੀਆਂ ਅਤੇ ਆਪਰੇਸ਼ਨ ਨੂੰ ਲੀਡ ਕਰਨ ਵਾਲਿਆਂ ਉੱਤੇ ਛੱਡਿਆ ਗਿਆ। ਖਰਾਬ ਮੌਸਮ ਦੇ ਚਲਦੇ ਆਪਰੇਸ਼ਨ ਟਲਦਾ ਰਿਹਾ ਅਤੇ ਆਖਿਰਕਾਰ 3 ਜਨਵਰੀ ਦੀ ਰਾਤ ਜਦੋਂ ਮੌਸਮ ਸਾਫ਼ ਹੋਇਆ ਤਾਂ ਆਪਰੇਸ਼ਨ ਐਬਸੋਲਿਊਟ ਰਿਜ਼ੋਲਵ ਸ਼ੁਰੂ ਹੋ ਗਿਆ। Special operation aircraft, electronic warfare plane, armed Reaper drone, search and rescue helicopter ਅਤੇ ਫਾਈਟਰ ਜੈਟ ਸਭ ਇੱਕੋ ਥਾਂ ਦੇ ਉੱਤੇ ਇਕੱਠੇ ਹੋ ਗਏ ਅਤੇ ਵੈਨੇਜ਼ੁਏਲਾ ਤੇ ਹੱਲਾ ਬੋਲ ਦਿੱਤਾ। ਟਰੰਪ ਨੇ ਕੀਤੀ ਸਾਰੇ ਹਮਲੇ ਦੀ ਲਾਈਵ ਮੋਨੀਟਰਿੰਗ।
ਰਾਤ 10:30 ਵਜੇ ਟਰੰਪ ਦੇ ਕੋਲ ਫਾਈਨਲ ਗੋ ਆਰਡਰ ਲਈ ਫੋਨ ਆਇਆ। 10:46 ਤੇ ਟਰੰਪ ਨੇ ਹਮਲੇ ਨੂੰ ਅਪਰੂਵਲ ਦੇ ਦਿੱਤਾ ਅਤੇ ਸਿਕਿਉਰ ਰੂਮ ਵਿੱਚ ਜਾ ਕੇ ਲਾਈਵ ਮੋਨੀਟਰਿੰਗ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਸਾਈਬਰ ਅਟੈਕ ਕਰਕੇ ਅਮਰੀਕੀ ਹੈਕਰਜ਼ ਨੇ ਕਾਰਾਕਸ ਦੇ ਵੱਡੇ ਹਿੱਸੇ ਦੀ ਬਿਜਲੀ ਠੱਪ ਕਰ ਦਿੱਤੀ। 150 ਤੋਂ ਜ਼ਿਆਦਾ ਮਿਲਟਰੀ ਏਅਰਕ੍ਰਾਫਟ 20 ਵੱਖ-ਵੱਖ ਬੇਸ ਅਤੇ ਨੇਵੀ ਸ਼ਿਪਸ ਤੋਂ ਉੱਡੇ ਅਤੇ ਕਈ ਟਿਕਾਣਿਆਂ ਉੱਤੇ ਹਮਲਾ ਬੋਲ ਦਿੱਤਾ। ਇਹ ਹੈਲੀਕਾਪਟਰ ਸਮੁੰਦਰ ਤੋਂ ਬਹੁਤ ਹੇਠਾਂ ਸਿਰਫ 100 ਫੁੱਟ ਦੀ ਉਚਾਈ ਉੱਤੇ ਉਡਾਨ ਭਰਦੇ ਹੋਏ ਵੈਨੇਜ਼ੁਏਲਾ ਪਹੁੰਚੇ, ਤਾਂ ਜੋ ਕਿਸੇ ਨੂੰ ਇਹਨਾਂ ਦੀ ਭਿਣਕ ਨਾ ਲੱਗੇ। ਇਸ ਕੰਮ ਨੂੰ ਅੰਜਾਮ ਦਿੱਤਾ ਸਪੈਸ਼ਲ ਆਪਰੇਸ਼ਨਜ਼ ਐਵੀਏਸ਼ਨ ਰੈਜੀਮੈਂਟ ਦੇ ਨਾਈਟ ਸਟਾਕਰਜ਼ ਨੇ, ਜੋ ਰਾਤ ਦੇ ਸਮੇਂ ਘੱਟ ਉਚਾਈ ਉੱਤੇ ਉੱਡਣ ਵਿੱਚ ਮਾਹਰ ਨੇ। ਇਹਨਾਂ ਨੇ ਡੈਲਟਾ ਫੋਰਸ ਨੂੰ ਫੋਰਟੋ ਤਿਓਨਾ ਮਿਲਟਰੀ ਬੇਸ ਉੱਤੇ ਉਤਾਰਿਆ, ਜੋ ਵੈਨੇਜ਼ੁਏਲਾ ਦਾ ਸਭ ਤੋਂ ਮਜ਼ਬੂਤ ਕਿਲ੍ਹਾ ਸੀ, ਜਿੱਥੇ ਮਾਦੁਰੋ ਆਪਣੀ ਪਤਨੀ ਦੇ ਨਾਲ ਸੌ ਰਹੇ ਸੀ। ਰਾਤ 2:01 ਤੇ ਹੈਲੀਕਾਪਟਰ ਕੰਪਾਊਂਡ ਉੱਤੇ ਪਹੁੰਚੇ। ਵੱਡੇ ਹਮਲੇ ਦੀ ਭਿਣਕ ਲੱਗਦੇ ਹੀ ਦੋਹਾਂ ਪਾਸਿਆਂ ਤੋਂ ਗੋਲੀਬਾਰੀ ਸ਼ੁਰੂ ਹੋ ਗਈ। ਡੈਲਟਾ ਫੋਰਸ ਨੇ ਐਕਸਪਲੋਸਿਵ ਦੇ ਨਾਲ ਕੰਪਾਊਂਡ ਦਾ ਦਰਵਾਜ਼ਾ ਉਡਾ ਦਿੱਤਾ ਅਤੇ 3 ਮਿੰਟਾਂ ਦੇ ਵਿੱਚ ਉਹ ਬਿਲਡਿੰਗ ਦੇ ਅੰਦਰ ਰਾਸ਼ਟਰਪਤੀ ਮਾਦੁਰੋ ਦੇ ਕਮਰੇ ਤੱਕ ਪਹੁੰਚ ਗਏ। ਮਾਦੁਰੋ ਅਤੇ ਉਹਨਾਂ ਦੀ ਪਤਨੀ ਸਿਲੀਆ ਫਲੋਰਸ ਨੇ ਸਟੀਲ ਰਿਨਫੋਰਸਡ ਸੇਫ ਰੂਮ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕੀ ਕਮਾਂਡੋ ਉਹਨਾਂ ਤੱਕ ਪਹਿਲਾਂ ਪਹੁੰਚ ਗਏ। ਬਿਲਡਿੰਗ ਵਿੱਚ ਦਾਖਲ ਹੋਣ ਦੇ 5 ਮਿੰਟਾਂ ਦੇ ਅੰਦਰ ਹੀ ਡੈਲਟਾ ਫੋਰਸ ਨੇ ਸੂਚਨਾ ਦਿੱਤੀ ਕਿ ਮਾਦੁਰੋ ਉਹਨਾਂ ਦੇ ਕਬਜ਼ੇ ਵਿੱਚ ਹੈ। ਮਾਦੁਰੋ ਨੂੰ ਬਰੁਕਲਿਨ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਫਿਲਹਾਲ ਇਹ ਸੀ ਅਮਰੀਕਾ ਦੀ ਡੈਲਟਾ ਫੋਰਸ, ਜਿਸ ਦੇ ਵੱਲੋਂ ਇਸ ਖਤਰਨਾਕ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਰਾਸ਼ਟਰਪਤੀ ਦੇ ਘਰ ਦੇ ਵਿੱਚ ਦਾਖਲ ਹੋ ਕੇ ਉਸ ਨੂੰ ਚੁੱਕ ਲਿਆਉਣਾ ਕਿੰਨਾ ਖਤਰਨਾਕ ਕੰਮ ਹੈ, ਪਰ ਅਮਰੀਕਾ ਦੀ ਡੈਲਟਾ ਫੋਰਸ ਇਹੋ ਜਿਹੇ ਆਪਰੇਸ਼ਨ ਨੂੰ ਅੰਜਾਮ ਦੇਣ ਦੇ ਵਿੱਚ ਮਾਹਿਰ ਹੈ।